ਕਾਂਗਰਸ ਜਿਹੜਾ ਭਵਨ ਆ, ਉਹਦੇ ਅੰਦਰ ਕਾਂਗਰਸ ਪਾਰਟੀ ਨੂੰ ਬੋਰਡ ਲਾ ਲੈਣਾ ਚਾਹੀਦਾ ਕਿ ਸਾਡੇ ਮੁੱਖ ਮੰਤਰੀ ਦੇ ਅਹੁਦਾ ਇੰਨਾ, ਐਮਐਲਏ ਦਾ ਅਹੁਦਾ ਇੰਨਾ, ਵਜ਼ੀਰ ਜੇ ਸਰਕਾਰ ਬਣੀ ਤਾਂ ਇੰਨਾ, ਐਮਸੀ ਦਾ ਇੰਨਾ, ਸਰਪੰਚ ਦਾ ਇੰਨਾ, ਪੰਚ ਦਾ ਇੰਨਾ। ਇਹ ਬੋਰਡ ਜਿਹੜੇ ਨੇਗੇ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਆਪਣੇ ਕਾਂਗਰਸ ਭਵਨ ਦੇ ਅੱਗੇ ਲਾ ਲੈਣੇ ਚਾਹੀਦੇ ਨੇ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਹੈਗਾ। ਕਿਉਂ? ਕਿਉਂਕਿ ਅੱਜ 4 ਦਿਨ ਹੋ ਗਏ, ਅੱਜ 4 ਦਿਨ ਹੋ ਗਏ, ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦਾ ਬਿਆਨ ਨਹੀਂ ਆਇਆ। ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਖੜਗੇ ਸਾਹਿਬ ਕਿਉਂ ਚੁੱਪ ਨੇ? ਕਿ ਇਹ ਪੈਸਾ, ਜਿਹੜਾ ਪੈਸਾ ਪੰਜਾਬ ਤੋਂ ਇਕੱਠਾ ਹੁੰਦਾ ਸੀ, ਜੋ ਲੋਕਾਂ ਦੇ ਧੀਆਂ ਪੁੱਤਾਂ ਦਾ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਇਕੱਠਾ ਹੁੰਦਾ ਸੀ, ਜਿਹੜਾ ਕਰਪਸ਼ਨ ਚ ਲੁੱਟ ਕੇ ਇਹਨਾਂ ਦੀ ਸੈਂਟਰ ਲੀਡਰਸ਼ਿਪ ਕੋਲੇ ਜਾਂਦਾ ਸੀ, ਕੀ ਉਹ ਖੜਗੇ ਸਾਹਿਬ ਕੋਲੇ ਜਾਂਦਾ ਸੀ? ਕੀ ਉਹ ਕਾਂਗਰਸ ਪਾਰਟੀ ਕੋਲੇ ਜਾਂਦਾ ਸੀਗਾ? ਇਹ ਗੱਲ ਅੱਜ 4 ਦਿਨ ਹੋ ਗਏ, 4 ਦਿਨਾਂ ਦੇ ਅੰਦਰ ਕਾਂਗਰਸ ਪਾਰਟੀ ਇਹ ਸਪਸ਼ਟ ਨਹੀਂ ਕਰ ਸਕੀ ਕਿ ਪੰਜਾਬ 'ਚ ਜਿਹੜਾ ਪੈਸਾ ਆਉਂਦਾ ਸੀ ਲੁੱਟ ਕੇ, ਉਹ ਕਿਹੜੇ-ਕਿਹੜੇ ਵਿਅਕਤੀਆਂ ਕੋਲੇ ਜਾਂਦਾ ਸੀ।